ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਇੱਕ ਨਵੀਂ ਕਹਾਣੀ। ਭੋਲਾ ਸਿੰਘ ਤੇ ਵਿੰਦਰ ਕੌਰ ਫਰੀਦਕੋਟ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਰਹਿੰਦੇ ਨੇ। ਉਹਨਾਂ ਦੇ ਇੱਕ ਮੁੰਡਾ ਹੈ। ਵਿੰਦਰ ਕੌਰ ਚਾਹੁੰਦੀ ਸੀ ਕਿ ਉਹਨਾਂ ਦੇ ਦੋ ਬੱਚੇ ਹੋਣ ਤੇ ਉਹਨਾਂ ਦਾ ਪਰਿਵਾਰ ਪੂਰਾ ਹੋ ਜਾਵੇ, ਪਰ ਭੋਲਾ ਸਿੰਘ ਕਹਿੰਦਾ ਸੀ, ਜੇ ਆਪਾਂ ਇੱਕ ਹੋਰ ਬੱਚੇ ਨੂੰ ਜਨਮ ਦਿੱਤਾ ਤਾਂ ਅਸੀਂ ਦੋਨਾਂ ਬੱਚਿਆਂ ਨੂੰ ਹੀ ਪੜ੍ਹਾ ਨਹੀਂ ਸਕਾਂਗੇ, ਕਿਉਂਕਿ ਕਮਾਈ ਖਰਚ ਨਾਲੋਂ ਕਿਤੇ ਘੱਟ ਸੀ। ਉਹ ਚਾਹੁੰਦਾ ਸੀ ਕਿ ਉਹ ਆਪਣੇ ਇੱਕ ਪੁੱਤਰ ਨੂੰ ਪੜ੍ਹਾ ਲਿਖਾ ਕੇ ਉਸ ਦੇ ਪੈਰਾਂ 'ਤੇ ਖੜ੍ਹਾ ਕਰੇ। ਜਦੋਂ ਭੋਲਾ ਸਿੰਘ ਦਾ ਪੁੱਤ 7 ਸਾਲ ਦਾ ਹੋਇਆ ਤਾਂ ਭੋਲਾ ਸਿੰਘ ਦੀ ਜ਼ਿੰਦਗੀ ਵਿੱਚ ਦੁੱਖਾਂ ਦਾ ਪਹਾੜ ਆ ਡਿੱਗਿਆ। ਉਸ ਦੀ ਘਰਵਾਲੀ ਵਿੰਦਰ ਕੌਰ ਨੂੰ ਇੱਕ ਗੰਭੀਰ ਬਿਮਾਰੀ ਨੇ ਘੇਰ ਲਿਆ। ਬਿਮਾਰੀ ਦੇ ਚੱਲਦਿਆਂ ਭੋਲਾ ਸਿੰਘ ਦੀ ਸਾਰੀ ਕਮਾਈ ਉਸ ਦੀ ਘਰਵਾਲੀ ਦੇ ਇਲਾਜ 'ਤੇ ਲੱਗ ਗਈ, ਪਰ ਅਫਸੋਸ ਕਿ ਉਹ ਆਪਣੀ ਘਰਵਾਲੀ ਨੂੰ ਬਚਾ ਨਾ ਸਕਿਆ। ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਈ। ਭੋਲਾ ਸਿੰਘ ਤੇ ਉਸ ਦਾ ਪੁੱਤਰ ਵਿੱਕੀ ਬਿਲਕੁਲ ਟੁੱਟ ਗਏ। ਭੋਲਾ ਸਿੰਘ ਦੀ ਘਰਵਾਲੀ ਇਸ ਦੁਨੀਆ ਤੋਂ ਕੀ ਗਈ, ਉਹ ਤਾਂ ਆਪਣੇ ਦਿਲ ਨੂੰ ਸਦਮਾ ਹੀ ਲਾ ਬੈਠਾ। ਪਰ ਉਸ 'ਤੇ ਵਿੱਕੀ ਨੂੰ ਪਾਲਣ ਪੋਸ਼ਣ ਅਤੇ ਪੜ੍ਹਾਉਣ ਦੀ ਜ਼ਿੰਮੇਵਾਰੀ ਸੀ। ਉਸ ਨੇ ਆਪਣੇ ਦੁੱਖ ਨੂੰ ਆਪਣੇ ਅੰਦਰ ਹੀ ਲੁਕੋ ਲਿਆ। ਬਸ ਸਵੇਰੇ ਕੰਮ 'ਤੇ ਜਾਂਦਾ ਅਤੇ ਸ਼ਾਮ ਨੂੰ ਆ ਕੇ ਆਪਣੇ ਪੁੱਤਰ ਦਾ ਰੋਟੀ ਪਾਣੀ ਕਰਕੇ ਸੌਂ ਜਾਂਦਾ। ਲੋਕਾਂ ਨੇ ਉਸ ਨੂੰ ਬਥੇਰਾ ਕਿਹਾ ਕਿ ਤੇਰੇ ਮੁੰਡੇ ਦੀ ਪਰਵਰਿਸ਼ ਤੇਰੇ ਇਕੱਲੇ ਤੋਂ ਨਹੀਂ ਹੋਣੀ, ਤੂੰ ਦੂਜਾ ਵਿਆਹ ਕਰ ਲੈ। ਪਰ ਭੋਲਾ ਸਿੰਘ ਕਹਿਣ ਲੱਗਿਆ ਕਿ ਮਤਰੇਈ ਮਾਂ ਕਦੇ ਵੀ ਸਕੀ ਮਾਂ ਜਿੰਨਾ ਪਿਆਰ ਨਹੀਂ ਕਰ ਸਕਦੀ। ਮੈਂ ਨਹੀਂ ਚਾਹੁੰਦਾ ਕਿ ਮੇਰੇ ਪੁੱਤਰ ਦਾ ਬਚਪਨ ਰੁਲ ਜਾਵੇ ਅਤੇ ਇਸ ਦਾ ਭਵਿੱਖ ਖਰਾਬ ਹੋਵੇ। ਉਸ ਨੇ ਆਪਣੇ ਮੁੰਡੇ ਲਈ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡੇ ਵੱਡੇ ਸਮਝੌਤੇ ਕੀਤੇ। ਉਹ ਆਪਣੇ ਮੁੰਡੇ ਨੂੰ ਵੇਖ ਵੇਖ ਕੇ ਜਿਉਂਦਾ, ਉਸ ਦੀ ਹਰ ਇੱਕ ਮੰਗ ਪੂਰੀ ਕਰਦਾ। ਜਦੋਂ ਉਸ ਦਾ ਮੁੰਡਾ ਵੱਡਾ ਹੋਇਆ ਤਾਂ ਉਹ ਕਾਲਜ ਵਿੱਚ ਪੜ੍ਹਨ ਲੱਗਾ। ਕਾਲਜ ਪੜ੍ਹਦਿਆਂ ਉਸ ਨੂੰ ਅਹਿਸਾਸ ਹੋਇਆ ਕਿ ਉਹ ਇੱਕ ਵਧੀਆ ਨੌਕਰੀ ਪ੍ਰਾਪਤ ਕਰ ਸਕਦਾ ਹੈ। ਭੋਲਾ ਸਿੰਘ ਦੇ ਮੁੰਡੇ ਵਿੱਕੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਜ਼ਿੰਦਗੀ ਵਿੱਚ ਕਾਮਯਾਬ ਹੋਇਆ। ਇਹ ਵੇਖ ਕੇ ਭੋਲਾ ਸਿੰਘ ਦਾ ਦਿਲ ਬਹੁਤ ਖੁਸ਼ ਹੋਇਆ। ਕਾਲਜ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਿੱਕੀ ਨੇ ਆਪਣੇ ਡੈਡੀ ਨੂੰ ਕਿਹਾ ਕਿ ਮੈਂ ਨੌਕਰੀ ਕਰਨਾ ਚਾਹੁੰਦਾ ਹਾਂ, ਇਸ ਲਈ ਮੈਨੂੰ ਦਿੱਲੀ ਜਾਣਾ ਪਵੇਗਾ। ਭੋਲਾ ਸਿੰਘ ਨੇ ਆਪਣੇ ਮੁੰਡੇ ਨੂੰ ਦਿੱਲੀ ਭੇਜ ਦਿੱਤਾ। ਉਸ ਨੂੰ ਇਹ ਸੀ ਕਿ ਜਦੋਂ ਮੇਰਾ ਮੁੰਡਾ ਨੌਕਰੀ 'ਤੇ ਲੱਗ ਜਾਵੇਗਾ ਤਾਂ ਸਾਡੀ ਜ਼ਿੰਦਗੀ ਸੌਖੀ ਹੋ ਜਾਵੇਗੀ। ਵਿੱਕੀ ਨੇ ਉੱਥੇ ਜਾ ਕੇ ਆਪਣੇ ਨਾਲ ਕੰਮ ਕਰਨ ਵਾਲੀ ਮੀਨਾ ਨਾਲ ਵਿਆਹ ਕਰਾ ਲਿਆ ਅਤੇ ਉੱਥੇ ਹੀ ਸੈੱਟ ਹੋ ਗਿਆ। ਇੱਕ ਇੱਕ ਪੁੱਤ ਉਹ ਵੀ ਆਪਣੇ ਡੈਡੀ ਨੂੰ ਬੇਸਹਾਰਾ ਛੱਡ ਕੇ ਚਲਾ ਗਿਆ। ਪਰ ਭੋਲਾ ਸਿੰਘ ਨੂੰ ਕੁਝ ਦਿਨ ਬੁਰਾ ਲੱਗਿਆ, ਕਿਉਂਕਿ ਉਹ ਵੀ ਦੂਜੇ ਬਜ਼ੁਰਗਾਂ ਦੀ ਤਰ੍ਹਾਂ ਆਪਣੇ ਮੁੰਡੇ ਤੋਂ ਬਹੁਤ ਉਮੀਦਾਂ ਲਾ ਬੈਠਾ ਸੀ, ਪਰ ਹੌਲੀ-ਹੌਲੀ ਸਮੇਂ ਨੇ ਉਸ ਨੂੰ ਸਿਖਾ ਦਿੱਤਾ ਕਿ ਇਹੋ ਜਿਹੇ ਮੁੰਡੇ ਨਾਲੋਂ ਤਾਂ ਬੰਦਾ ਐਵੇਂ ਹੀ ਚੰਗਾ, ਅਜਿਹੇ ਮੁੰਡੇ ਤੋਂ ਉਮੀਦ ਰੱਖਣਾ ਬਿਲਕੁਲ ਗਲਤ ਹੈ। ਹੁਣ ਭੋਲਾ ਸਿੰਘ ਨੇ ਆਪਣੇ ਆਪ ਨੂੰ ਸੰਭਾਲ ਲਿਆ। ਉਸ ਦੀ ਜ਼ਮੀਨ ਮੀਂਹ ਨਾ ਪੈਣ ਕਰਕੇ ਸੁੱਕ ਗਈ, ਪਰ ਉਸ ਨੇ ਹਾਰ ਨਹੀਂ ਮੰਨੀ। ਉਹ ਲੋਕਾਂ ਦੇ ਖੇਤਾਂ ਵਿੱਚ ਜਾ ਕੇ ਮਜ਼ਦੂਰੀ ਕਰਦਾ। ਉਹ ਆਪਣੇ ਮੁੰਡੇ ਦਾ ਭੇਜਿਆ ਹੋਇਆ ਇੱਕ ਵੀ ਪੈਸਾ ਨਹੀਂ ਲੈਂਦਾ ਸੀ। ਜੇ ਪਿੰਡ ਦਾ ਕੋਈ ਬੰਦਾ ਉਸ ਨੂੰ ਖਾਣਾ ਖਾਣ ਲਈ ਕਹਿ ਦਿੰਦਾ ਤਾਂ ਉਹ ਜਵਾਬ ਦੇ ਦਿੰਦਾ। ਉਹ ਆਪਣੀ ਮਿਹਨਤ ਦੀ ਕਮਾਈ ਹੋਈ ਸੁੱਕੀ ਰੋਟੀ ਨਾਲ ਹੀ ਬਹੁਤ ਖੁਸ਼ ਰਹਿੰਦਾ। ਉਸ ਨੂੰ ਆਤਮ ਸਨਮਾਨ ਦੀ ਸੁੱਕੀ ਰੋਟੀ ਖਾਣਾ ਮਨਜ਼ੂਰ ਸੀ, ਬਜਾਏ ਇਸ ਦੇ ਕਿ ਕਿਸੇ ਦੀ ਦਿੱਤੀ ਹੋਈ ਘਿਓ ਦੇ ਨਾਲ ਚੋਪੜੀ ਰੋਟੀ ਖਾਣ 'ਚ। ਭੋਲਾ ਸਿੰਘ ਪਰਮਾਤਮਾ ਦੇ ਅੱਗੇ ਸੀਸ ਝੁਕਾਉਂਦਾ ਤੇ ਕਹਿੰਦਾ, ਰੱਬਾ ਮੈਨੂੰ ਧਨ ਪੈਸਾ ਕੁਝ ਨਹੀਂ ਚਾਹੀਦਾ, ਬਸ ਮੈਂ ਕਿਸੇ ਦੀ ਦਿੱਤੀ ਭੀਖ 'ਤੇ ਜਿਉਣਾ ਨਹੀਂ ਚਾਹੁੰਦਾ। ਮੈਨੂੰ ਭੁੱਖਾ ਰਹਿਣਾ ਮਨਜ਼ੂਰ ਹੈ, ਪਰ ਮੈਨੂੰ ਦਇਆ ਨਾਲ ਦਿੱਤੀ ਹੋਈ ਖੈਰ ਮਨਜ਼ੂਰ ਨਹੀਂ ਹੈ। ਪਿੰਡ ਦੇ ਸਾਰੇ ਲੋਕ ਉਸ ਦੇ ਮੁੰਡੇ ਨੂੰ ਬੁਰਾ ਭਲਾ ਕਹਿੰਦੇ। ਉਹ ਕਹਿੰਦੇ ਕਿ ਕਿਹੋ ਜਿਹਾ ਨਾਸ਼ੁਕਰਾ ਮੁੰਡਾ ਹੈ, ਨਾ ਕਦੇ ਮਿਲਣ ਆਉਂਦਾ ਹੈ ਤੇ ਨਾ ਹੀ ਕਦੇ ਭੋਲਾ ਸਿੰਘ ਨੂੰ ਆਪਣੇ ਕੋਲ ਬੁਲਾਉਂਦਾ ਹੈ। ਪਰ ਭੋਲਾ ਸਿੰਘ ਕਦੇ ਕੁਝ ਨਹੀਂ ਕਹਿੰਦਾ ਸੀ, ਉਹ ਚੁੱਪ ਹੀ ਰਹਿੰਦਾ। ਹੁਣ ਵਿੱਕੀ ਦੇ ਘਰ ਇੱਕ ਬੱਚਾ ਵੀ ਪੈਦਾ ਹੋ ਗਿਆ ਸੀ ਤੇ ਹੁਣ ਉਹ 5 ਸਾਲ ਦਾ ਹੋ ਗਿਆ ਸੀ। ਭੋਲਾ ਸਿੰਘ ਨੇ ਕਦੇ ਵੀ ਆਪਣੇ ਪੋਤੇ ਦੀ ਸ਼ਕਲ ਨਹੀਂ ਵੇਖੀ ਸੀ। ਉਸ ਦਾ ਆਪਣੇ ਪੋਤੇ ਨੂੰ ਵੇਖਣ ਨੂੰ ਬੜਾ ਮਨ ਸੀ। ਇੱਕ ਦਿਨ ਭੋਲਾ ਸਿੰਘ ਨੇ ਮਨ ਬਣਾਇਆ ਤੇ ਉਹ ਆਪਣੇ ਮੁੰਡੇ ਕੋਲ ਜਾਣ ਲਈ ਉਤਾਵਲਾ ਹੋ ਗਿਆ। ਉਸ ਨੇ ਪਿੰਡ ਵਿੱਚੋਂ ਹੀ ਕਿਸੇ ਮੁੰਡੇ ਤੋਂ ਆਪਣੇ ਮੁੰਡੇ ਨੂੰ ਫੋਨ ਲਗਵਾਇਆ ਤਾਂ ਅੱਗੋਂ ਵਿੱਕੀ ਨੇ ਫੋਨ ਚੁੱਕਿਆ। ਵਿੱਕੀ ਦਾ ਮਿੱਤਰ ਕਹਿਣ ਲੱਗਾ ਕਿ ਬਾਪੂ ਜੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਨੇ। ਵਿੱਕੀ ਨੇ ਜਦੋਂ ਆਪਣੇ ਡੈਡੀ ਨਾਲ ਗੱਲ ਕੀਤੀ ਤਾਂ ਭੋਲਾ ਸਿੰਘ ਨੇ ਕਿਹਾ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ। ਵਿੱਕੀ ਕਹਿਣ ਲੱਗਾ ਕਿ ਪਿਤਾ ਜੀ, ਅਸੀਂ ਹੀ ਤੁਹਾਡੇ ਕੋਲ ਆ ਜਾਵਾਂਗੇ, ਤੁਸੀਂ ਇੱਥੇ ਇੰਨੀ ਦੂਰ ਕਿਵੇਂ ਆਉਂਗੇ? ਅਸਲ ਵਿੱਚ ਵਿੱਕੀ ਨੇ ਦਿੱਲੀ ਵਿੱਚ ਕਿਸੇ ਨੂੰ ਵੀ ਨਹੀਂ ਦੱਸਿਆ ਸੀ ਕਿ ਪਿੰਡ ਵਿੱਚ ਮੇਰੇ ਡੈਡੀ ਰਹਿੰਦੇ ਨੇ ਤੇ ਆਪਣੇ ਵਿਆਹ ਮੌਕੇ ਵੀ ਉਸਨੇ ਆਪਣੇ ਡੈਡੀ ਨੂੰ ਨਹੀਂ ਬੁਲਾਇਆ ਸੀ। ਭਾਵੇਂ ਕਿ ਬੱਚੇ ਨਿਰਮੋਹੇ ਹੋ ਜਾਂਦੇ ਨੇ, ਪਰ ਮਾਪੇ ਉਹਨਾਂ ਨੂੰ ਕਦੇ ਵੀ ਨਹੀਂ ਭੁੱਲ ਸਕਦੇ। ਭੋਲਾ ਸਿੰਘ ਨੇ ਆਪਣੇ ਪੁੱਤਰ ਨੂੰ ਬਹੁਤ ਚਾਵਾਂ ਲਾਡਾਂ ਨਾਲ ਪਾਲਿਆ ਸੀ। ਉਹਦੇ ਲਈ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡੇ ਸਮਝੌਤੇ ਕੀਤੇ ਸੀ, ਪਰ ਵਿੱਕੀ ਨੂੰ ਇਹ ਗੱਲ ਸਮਝ ਨਹੀਂ ਆਈ ਸੀ। ਇਸ ਲਈ ਉਹ ਆਪਣੇ ਡੈਡੀ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦਾ ਸੀ।
ਪਰ ਭੋਲਾ ਸਿੰਘ ਕਦੇ ਵੀ ਆਪਣੇ ਮੁੰਡੇ ਬਾਰੇ ਮਾੜਾ ਨਹੀਂ ਸੁਣ ਸਕਦਾ ਸੀ, ਨਾ ਹੀ ਉਹ ਕਦੇ ਮਾੜਾ ਬੋਲਿਆ ਸੀ। ਜੇ ਪਿੰਡ ਦੇ ਲੋਕ ਉਸ ਨੂੰ ਕਹਿੰਦੇ ਕਿ ਤੂੰ ਤਾਂ ਇੱਥੇ ਦਿਹਾੜੀਆਂ ਕਰਦਾ ਫਿਰਦਾ ਹੈ, ਪਰ ਤੇਰਾ ਮੁੰਡਾ ਇੰਨੇ ਵੱਡੇ ਸ਼ਹਿਰ ਵਿੱਚ ਨੌਕਰੀ ਕਰਦਾ ਹੈ, ਤਾਂ ਭੋਲਾ ਸਿੰਘ ਕਹਿ ਦਿੰਦਾ ਕਿ ਜਿਸ ਦੀ ਕਿਸਮਤ ਵਿੱਚ ਜੋ ਹੁੰਦਾ ਹੈ, ਉਹੀ ਮਿਲਦਾ ਹੈ। ਮੈਂ ਤਾਂ ਆਪਣੇ ਮੁੰਡੇ ਲਈ ਹਮੇਸ਼ਾ ਦੁਆ ਕਰਦਾ ਹਾਂ ਕਿ ਉਹ ਜਿੱਥੇ ਵੀ ਰਹੇ, ਰਾਜ਼ੀ ਖੁਸ਼ੀ ਰਹੇ। ਇੱਕ ਦਿਨ ਅਚਾਨਕ ਵਿੱਕੀ ਆਪਣੇ ਪਰਿਵਾਰ ਨਾਲ ਆਪਣੇ ਪਿੰਡ ਆਇਆ। ਉਹ ਆਪਣੇ ਡੈਡੀ ਨੂੰ ਮਿਲਣ ਗਿਆ। ਉਦੋਂ ਭੋਲਾ ਸਿੰਘ ਮਜ਼ਦੂਰੀ ਕਰਨ ਖੇਤ ਵਿੱਚ ਗਿਆ ਹੋਇਆ ਸੀ। ਜਦੋਂ ਉਹ ਵਾਪਸ ਆਇਆ ਤਾਂ ਉਸਨੇ ਆਪਣੇ ਮੁੰਡੇ ਨੂੰ ਵੇਖਿਆ ਤੇ ਕੋਲ ਖੜ੍ਹੀ ਉਸ ਦੀ ਘਰਵਾਲੀ ਨੂੰ। ਉਹਨਾਂ ਦੇ ਕੋਲ ਹੀ ਉਹਨਾਂ ਦਾ 5 ਸਾਲ ਦਾ ਪੁੱਤਰ ਵੀ ਖੜ੍ਹਾ ਸੀ। ਭੋਲਾ ਸਿੰਘ ਨੇ ਜਿਵੇਂ ਹੀ ਆਪਣੇ ਪੋਤੇ ਨੂੰ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆਉਣ ਲੱਗ ਗਏ। ਉਹ ਭੱਜ ਕੇ ਆਪਣੇ ਪੋਤੇ ਨੂੰ ਚਿੰਬੜ ਗਿਆ ਅਤੇ ਉਸ ਨੂੰ ਆਪਣੇ ਗਲੇ ਨਾਲ ਲਾ ਲਿਆ। ਉਸ ਦਾ ਪੋਤਾ ਵੀ "ਦਾਦਾ ਜੀ, ਦਾਦਾ ਜੀ" ਕਹਿ ਕੇ ਭੋਲਾ ਸਿੰਘ ਦੇ ਗਲੇ ਲੱਗ ਗਿਆ। ਦੋਨੇ ਬਹੁਤ ਖੁਸ਼ ਸੀ। ਭੋਲਾ ਸਿੰਘ ਦਾ ਮੁੰਡਾ ਕੁਝ ਹੋਰ ਹੀ ਸੋਚ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਜੇ ਮੈਂ ਪਿਤਾ ਜੀ ਨੂੰ ਆਪਣੇ ਨਾਲ ਲੈ ਜਾਵਾਂ, ਪੋਤੇ ਦੇ ਲਾਲਚ ਵਿੱਚ ਉਹ ਜ਼ਰੂਰ ਜਾਣਗੇ ਤੇ ਮੇਰੀ ਨੌਕਰ ਰੱਖਣ ਵਾਲੀ ਸਮੱਸਿਆ ਵੀ ਹੱਲ ਹੋ ਜਾਵੇਗੀ। ਵਿੱਕੀ ਨੇ ਆਪਣੇ ਡੈਡੀ ਤੋਂ ਮਾਫ਼ੀ ਮੰਗਣ ਦਾ ਨਾਟਕ ਕਰਦੇ ਹੋਏ ਕਿਹਾ, "ਡੈਡੀ, ਤੁਸੀਂ ਸਾਡੇ ਨਾਲ ਚੱਲੋ, ਆਪਣੇ ਪੋਤੇ ਵਾਸਤੇ।" ਤਾਂ ਭੋਲਾ ਸਿੰਘ ਉਸ ਦੇ ਨਾਟਕ ਨੂੰ ਨਾ ਸਮਝ ਸਕਿਆ। ਉਹ ਆਪਣੇ ਪੁੱਤਰ ਦੇ ਨਾਲ ਚੱਲਣ ਲਈ ਤਿਆਰ ਹੋ ਗਿਆ। ਰਾਤ ਨੂੰ ਉਸ ਦਾ ਮੁੰਡਾ ਅਤੇ ਨੂੰਹ ਕਮਰੇ ਅੰਦਰ ਸੌਣ ਲਈ ਚਲੇ ਗਏ। ਉਸ ਨੇ ਬਾਹਰ ਹੀ ਚਟਾਈ ਵਿਛਾ ਲਈ। ਅੱਜ ਉਸ ਨੂੰ ਖੁਸ਼ੀ ਦੇ ਮਾਰੇ ਨੀਂਦ ਨਹੀਂ ਆ ਰਹੀ ਸੀ। ਉਦੋਂ ਹੀ ਉਸ ਨੂੰ ਆਪਣੀ ਨੂੰਹ ਦੀ ਆਵਾਜ਼ ਸੁਣਾਈ ਦਿੱਤੀ, "ਚੱਲ ਵਧੀਆ, ਹੁਣ ਸਾਡੀ ਨੌਕਰ ਰੱਖਣ ਵਾਲੀ ਸਮੱਸਿਆ ਤਾਂ ਹੱਲ ਹੋ ਗਈ, ਨਾਲੇ ਆਪਣੇ ਬੱਚੇ ਵਾਸਤੇ ਵੀ ਨੌਕਰ ਮਿਲ ਗਿਆ।" ਇਹ ਗੱਲ ਸੁਣਦਿਆਂ ਭੋਲਾ ਸਿੰਘ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਜਦੋਂ ਅਹਿਸਾਸ ਹੋਇਆ ਕਿ ਉਸ ਦਾ ਮੁੰਡਾ ਕਿੰਨਾ ਮਤਲਬੀ ਹੈ, ਉਹ ਉਸ ਦੇ ਆਤਮ ਸਨਮਾਨ ਨੂੰ ਗਵਾ ਕੇ ਉਸ ਨੂੰ ਨੌਕਰ ਬਣਾ ਕੇ ਲਿਜਾਣਾ ਚਾਹੁੰਦਾ ਹੈ। ਉਸ ਨੇ ਮਨ ਹੀ ਮਨ ਵਿੱਚ ਕੁਝ ਸੋਚਿਆ ਅਤੇ ਸੌਂ ਗਿਆ। ਸਵੇਰੇ ਉੱਠ ਕੇ ਭੋਲਾ ਸਿੰਘ ਨਹਾ ਕੇ ਤਿਆਰ ਹੋ ਗਿਆ। ਉਧਰ ਉਸ ਦੇ ਨੂੰਹ ਪੁੱਤਰ ਵੀ ਤਿਆਰ ਹੋ ਗਏ। ਵਿੱਕੀ ਜਾ ਕੇ ਪਿੰਡ ਦੇ ਮਸ਼ਹੂਰ ਹਲਵਾਈ ਦੀ ਦੁਕਾਨ ਤੋਂ ਮਠਿਆਈ ਲੈ ਆਇਆ। ਸਾਰਿਆਂ ਨੇ ਬੈਠ ਕੇ ਬੜੇ ਚਾਅ ਨਾਲ ਖਾਧੀ। ਬੱਚਾ ਵੀ ਖੁਸ਼ ਸੀ। ਉਸ ਦੇ ਦਾਦਾ ਜੀ ਉਹਨਾਂ ਦੇ ਨਾਲ ਜਾ ਰਹੇ ਨੇ, ਹੁਣ ਮੈਂ ਵੀ ਆਪਣੇ ਦਾਦਾ ਜੀ ਨਾਲ ਖੇਡਿਆ ਕਰਾਂਗਾ, ਆਪਣੇ ਦਾਦਾ ਜੀ ਤੋਂ ਕਹਾਣੀਆਂ ਸੁਣਿਆ ਕਰਾਂਗਾ। ਵਿੱਕੀ ਨੇ ਕਿਹਾ, "ਚਲੋ ਡੈਡੀ, ਗੱਡੀ ਵਿੱਚ ਬੈਠ ਜਾਓ, ਆਪਾਂ ਚੱਲਦੇ ਹਾਂ।" ਤਾਂ ਭੋਲਾ ਸਿੰਘ ਬੋਲਿਆ।
ਤੈਨੂੰ ਅਤੇ ਤੇਰੇ ਪਰਿਵਾਰ ਨੂੰ ਮੇਰਾ ਬਹੁਤ-ਬਹੁਤ ਅਸ਼ੀਰਵਾਦ, ਪਰ ਮੈਂ ਤੁਹਾਡੇ ਨਾਲ ਨਹੀਂ ਚੱਲ ਸਕਦਾ। ਮੈਂ ਰਾਤ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਨੇ। ਮੈਨੂੰ ਤੁਹਾਡੀ ਹਮਦਰਦੀ ਨਹੀਂ ਚਾਹੀਦੀ। ਮੈਨੂੰ ਤੁਹਾਡੀ ਘਿਓ ਲੱਗੀ ਰੋਟੀ ਨਾਲੋਂ ਵੱਧ ਆਪਣੀ ਮਿਹਨਤ ਮਜ਼ਦੂਰੀ ਕਰਕੇ ਕਮਾਈ ਰੋਟੀ ਖਾਣਾ ਮਨਜ਼ੂਰ ਹੈ। ਮੈਂ ਇਸੇ ਵਿੱਚ ਹੀ ਖੁਸ਼ ਹਾਂ। ਮੈਂ ਆਪਣੇ ਮੁੰਡੇ ਅਤੇ ਪੋਤੇ ਨੂੰ ਵੇਖ ਲਿਆ, ਇੰਨੇ ਨਾਲ ਹੀ ਮੈਂ ਖੁਸ਼ ਹੋ ਗਿਆ। ਪਰ ਮੈਂ ਤੇਰਾ ਨੌਕਰ ਬਣ ਕੇ ਨਹੀਂ ਜਾਊਂਗਾ ਆਪਣੀ ਬੇਇੱਜ਼ਤੀ ਕਰਵਾਉਣ ਵਾਸਤੇ। ਆਪਣੇ ਡੈਡੀ ਦੇ ਮੂੰਹੋਂ ਇਹ ਗੱਲ ਸੁਣ ਕੇ ਵਿੱਕੀ ਬਹੁਤ ਸ਼ਰਮਿੰਦਾ ਹੋਇਆ। ਉਹ ਆਪਣੀ ਘਰਵਾਲੀ ਅਤੇ ਬੱਚੇ ਨੂੰ ਲੈ ਕੇ ਉੱਥੋਂ ਜਾਣ ਲੱਗਾ ਤਾਂ ਭੋਲਾ ਸਿੰਘ ਦਾ ਪੋਤਾ ਆਪਣੇ ਦਾਦੀ ਜੀ ਦੀਆਂ ਲੱਤਾਂ ਨੂੰ ਚਿੰਬੜ ਗਿਆ ਤੇ ਕਹਿਣ ਲੱਗਿਆ ਕਿ ਮੈਂ ਦਾਦਾ ਜੀ ਦੇ ਕੋਲ ਹੀ ਰਹਾਂਗਾ, ਨਹੀਂ ਤਾਂ ਦਾਦਾ ਜੀ ਨੂੰ ਲੈ ਕੇ ਜਾਵਾਂਗਾ। ਵਿੱਕੀ ਦੀ ਇੰਨੀ ਵੀ ਹਿੰਮਤ ਨਹੀਂ ਪੈ ਰਹੀ ਸੀ ਕਿ ਉਹ ਆਪਣੇ ਡੈਡੀ ਨੂੰ ਕਹਿ ਸਕੇ ਕਿ ਤੁਸੀਂ ਮੇਰੇ ਨਾਲ ਚੱਲੋ। ਪਰ ਭੋਲਾ ਸਿੰਘ ਆਪਣੇ ਪੋਤੇ ਨੂੰ ਲਾਰਾ ਲਾਉਂਦੇ ਹੋਏ ਕਹਿਣ ਲੱਗਿਆ ਕਿ ਪੁੱਤਰ, ਤੂੰ ਚੱਲ, ਤੇਰੇ ਸਕੂਲ ਵਿੱਚੋਂ ਛੁੱਟੀਆਂ ਨਹੀਂ ਹਨ। ਜਦੋਂ ਵੀ ਤੈਨੂੰ ਛੁੱਟੀਆਂ ਹੋ ਗਈਆਂ ਤਾਂ ਮੈਂ ਤੈਨੂੰ ਇੱਥੇ ਪਿੰਡ ਲੈ ਆਵਾਂਗਾ। ਉਸਨੇ ਮਸਾਂ ਆਪਣੇ ਪੋਤੇ ਨੂੰ ਸਮਝਾ ਬੁਝਾ ਕੇ ਗੱਡੀ ਵਿੱਚ ਬਿਠਾਇਆ। ਵਿੱਕੀ ਗੱਡੀ ਸਟਾਰਟ ਕਰਕੇ ਉੱਥੋਂ ਨਿਕਲ ਗਿਆ। ਸਨਮਾਨ ਦੀ ਸੁੱਕੀ ਰੋਟੀ ਭਾਵੇਂ ਸਾਦੀ ਹੁੰਦੀ ਹੈ, ਲੇਕਿਨ ਤੁਹਾਡੀ ਆਤਮਾ ਨੂੰ ਰਜਾ ਦਿੰਦੀ ਹੈ। ਅਸਲ ਵਿੱਚ ਕਿਸੇ ਵੀ ਇਨਸਾਨ ਦਾ ਅਸਲੀ ਧਨ ਉਸ ਦਾ ਆਤਮ ਸਨਮਾਨ ਹੁੰਦਾ ਹੈ, ਭਾਵੇਂ ਉਸ ਨੂੰ ਭੁੱਖਾ ਰਹਿਣਾ ਪਵੇ। ਇਹ ਸੀ ਜੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।